ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਕਫ ਸਲੀਵ ਬਣਾਉਣੀ ਆ, ਠੀਕ ਹੈ। ਅੱਜ ਕੱਲ੍ਹ ਜਿਹੜੇ ਕਿ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ, ਫਰੋਕ ਨਾਲ, ਸੂਟ ਨਾਲ, ਠੀਕ ਹੈ, ਕਿਸੇ ਵੀ ਡਰੈਸ ਤੇ ਤੁਸੀਂ ਇਸ ਨੂੰ ਬਣਾ ਕੇ ਵੇਅਰ ਕਰ ਸਕਦੇ ਹੋ। ਸੋ ਬਾਜੂ ਦੇ ਵਿੱਚ ਆਪਾਂ ਨੇ ਇਹ ਜੁਆਇੰਟ ਲਗਾ ਕੇ ਕੱਪੜਾ ਰੱਖਿਆ ਹੋਇਆ, ਠੀਕ ਹੈ, ਤੇ ਨੀਚੇ ਤੋਂ ਆਪਾਂ ਨੇ ਜਿੰਨਾ ਵੀ ਇਹ ਹੈਗਾ ਘੇਰ, ਠੀਕ ਹੈ, ਸਾਰਾ ਹੀ ਰੱਖ ਲੈਣਾ। ਤੇ ਲੈਂਥ ਜਿਹੜੀ ਹੈਗੀ ਹੈ, ਤੁਸੀਂ ਆਪਣੇ ਨਾਰਮਲ ਬਾਜੂ ਦੀ ਜਿੰਨੀ ਵੀ ਤੁਸੀਂ ਕਟਿੰਗ ਕਰਦੇ ਹੋ ਉਸ ਤੋਂ ਦੋ ਇੰਚ ਤੁਸੀਂ ਐਕਸਟਰਾ ਹੀ ਕਟਿੰਗ ਕਰਨਾ, ਕਿਉਂਕਿ ਜਦੋਂ ਇਹਦੇ ਵਿੱਚ ਆਪਾਂ ਇੱਥੇ ਵਲ ਪਾਉਂਦੇ ਆ, ਠੀਕ ਹੈ, ਇਸ ਚੀਜ਼ ਦੇ ਵਿੱਚ, ਤਾਂ ਕੀ ਹੁੰਦਾ ਆ, ਬਾਜੂ ਦੀ ਲੈਂਥ ਜਿਹੜੀ ਹੈਗੀ ਆ ਉਹ ਘਟ ਜਾਂਦੀ ਹੈ, ਬਾਜੂ ਫਿਰ ਉੱਪਰ ਚੜ੍ਹਦੀ ਹੈ ਉਰੇ ਵਲ ਪਾਉਣ ਦੇ ਕਾਰਨ, ਠੀਕ ਹੈ। ਤਾਂ ਬਾਜੂ ਦੀ ਲੈਂਥ ਤੁਸੀਂ ਨਾਰਮਲ ਦੇ ਨਾਲੋਂ ਦੋ ਇੰਚ ਜ਼ਿਆਦਾ ਲੈਣੀ ਹੈ। ਤੇ ਕਟਿੰਗ ਆਪਾਂ ਉੱਦਾਂ ਹੀ ਕਰਾਂਗੇ, ਤਿੰਨ ਇੰਚ ਤੇ ਨਿਸ਼ਾਨ ਲਗਾ ਕੇ, ਠੀਕ ਹੈ, ਉਰੇ ਸਾਢੇ ਤਿੰਨ ਇੰਚ ਤੇ ਤੇ ਇਦਾਂ, ਠੀਕ ਹੈ। ਬਸ ਇਦਾਂ ਤੁਸੀਂ ਇਹਦੀ ਕਟਿੰਗ ਕਰ ਲੈਣੀ ਹੈ ਬਾਜੂ ਦੀ, ਕਿਉਂਕਿ ਇੱਧਰ ਕੱਪੜਾ ਆਪਣੇ ਕੋਲ ਪੂਰਾ ਪੂਰਾ ਹੀ ਹੈ, ਇਸ ਕਰਕੇ ਆਪਾਂ ਨੇ ਇੱਥੋਂ ਸਿੱਧਾ ਹੀ ਨਿਸ਼ਾਨ ਲਗਾ ਲਿਆ, ਐਕਸਟਰਾ ਮਾਰਜਨ ਆਪਣੇ ਕੋਲ ਜ਼ਿਆਦਾ ਨਹੀਂ ਹੈਗਾ, ਠੀਕ ਹੈ। ਤੇ ਨੀਚੇ ਤੋਂ ਆਪਾਂ ਨੇ ਦੇਖੋ ਕੁਝ ਵੀ ਨਹੀਂ ਕਰਨਾ, ਨੀਚੇ ਤੋਂ ਆਪਣੇ ਕੋਲ ਜਿੰਨਾ ਕੱਪੜਾ ਹੈਗਾ ਆ ਇੰਨਾ ਹੀ ਆਪਾਂ ਨੇ ਇਹ ਰੱਖਣਾ ਆ, ਠੀਕ ਹੈ। ਇਹ ਬੰਦ ਵਾਲੀ ਸਾਈਡ ਆਪਾਂ ਨੇ ਮੋਢਾ ਰੱਖਿਆ, ਠੀਕ ਹੈ, ਓਪਨ ਸਾਈਡ ਆਪਾਂ ਇੱਧਰੋਂ ਕਟਿੰਗ ਕਰ ਲੈਣੀ ਹੈ। ਤੇ ਇਹ ਨੀਚੇ ਤੋਂ ਘੇਰ ਜਿਹੜਾ ਹੈਗਾ ਸਾਰਾ ਰੱਖਣਾ, ਆਪਾਂ ਨੇ ਵਲ ਪਾਉਣੇ ਆ। ਜੇ ਤੁਸੀਂ ਵੱਧ ਰੱਖਣਾ ਚਾਹੁੰਦੇ ਹੋ ਵੱਧ ਵੀ ਰੱਖ ਸਕਦੇ ਹੋ, ਠੀਕ ਹੈ। ਦੇਖੋ ਸਭ ਤੋਂ ਪਹਿਲਾਂ ਕੀ ਕਰਨਾ, ਸਭ ਤੋਂ ਪਹਿਲਾਂ ਤਾਂ ਮੈਂ ਇਹਨੂੰ ਵਿੱਚੋਂ ਕੱਟ ਦੇਵਾਂਗੀ, ਕਿਉਂਕਿ ਇੱਧਰ ਜਿਹੜਾ ਹੈਗਾ, ਠੀਕ ਹੈ, ਜੁਆਇੰਟ ਆਪਾਂ ਨੇ ਲਗਾਏ ਹੋਏ ਸੀ। ਹੁਣ ਇਸ ਨੂੰ ਇਦਾਂ ਖੋਲ ਲੈਣਾ ਆਪਾਂ ਨੇ, ਦੇਖੋ ਬਾਜੂ ਨੂੰ, ਤੇ ਇਹਦੇ ਵਿੱਚ ਹਲਕੇ ਹਲਕੇ ਆਪਾਂ ਨੇ ਇਦਾਂ ਵਲ ਪਾਉਣੇ ਆ। ਕਿਉਂਕਿ ਹੁਣ ਇਹ ਬਾਜੂ ਜਿਹੜੀ ਹੈਗੀ ਹੈ ਨਾ, ਆਪਾਂ ਨੇ ਪੰਜ ਸਾਢੇ ਪੰਜ ਇੰਚ ਦੇ ਕਰੀਬ ਮੂਹਰੇ ਤੋਂ ਖੁੱਲੀ ਰੱਖਣੀ ਹੈ, ਇਸ ਕਰਕੇ ਆਪਾਂ ਇਹਦੇ ਵਿੱਚ ਵਲ ਜਿਹੜੇ ਹੈਗੇ ਨਾ ਥੋੜੇ ਥੋੜੇ ਦੂਰ ਦੂਰ ਪਾ ਰਹੇ ਹਾਂ, ਠੀਕ ਹੈ। ਬਾਕੀ ਤੁਸੀਂ ਸਿਲਾਈ ਲਗਾ ਕੇ ਧਾਗਾ ਖਿੱਚ ਕੇ ਵੀ ਵਲ ਪਾ ਸਕਦੇ ਹੋ।
ਤੇ ਇਸ ਨੂੰ ਨਾ ਦੇਖੋ ਆਪਾਂ ਨੇ ਨਾਪ ਲੈਣਾ। ਹੁਣ ਆਪਣੇ ਕੋਲ ਇਹ ਕਿੰਨਾ ਆ, ਬਾਰਾਂ ਇੰਚ, ਠੀਕ ਹੈ, ਸਾਢੇ ਕੁ ਬਾਰਾਂ ਇੰਚ ਆ ਰਿਹਾ। ਤੇ ਤਕਰੀਬਨ ਆਪਾਂ ਨੇ ਬਸ ਇੱਕ ਹਲਕਾ ਜਿਹਾ ਵਲ ਇਹਦੇ ਵਿੱਚ ਹੋਰ ਦੱਬ ਲੈਣਾ ਤੇ ਇੱਦਾਂ ਇਹਨੂੰ ਪਲੇਨ ਉਤਾਰ ਦੇਣਾ, ਠੀਕ ਹੈ। ਇੱਦਾਂ ਕਰਨ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੈ ਇੱਕ ਦੋ ਇੰਚ ਚੌੜੀ, ਠੀਕ ਹੈ, ਪੱਟੀ। ਦੋ ਇੰਚ ਚੌੜੀ ਪੱਟੀ ਅੱਗੇ ਕਫ ਬਣਾਉਣ ਵਾਸਤੇ, ਠੀਕ ਹੈ। ਦੇਖੋ ਹੁਣ ਜਿਵੇਂ ਕਿ ਮੇਰੇ ਕੋਲ ਇਹ ਹੈ, ਠੀਕ ਹੈ, ਦੋ ਇੰਚ ਚੌੜੀ ਪੱਟੀ ਮੇਰੇ ਕੋਲ ਇਹ ਹੈ। ਇਸ ਨੂੰ ਮੈਂ ਇੱਦਾਂ ਸਿੱਧੀ ਰੱਖ ਲਵਾਂਗੀ, ਠੀਕ ਹੈ। ਤੇ ਬੜੇ ਹੀ ਆਸਾਨ ਤਰੀਕੇ ਨਾਲ ਮੈਂ ਬਣਾਉਣਾ ਦੱਸੂੰਗੀ, ਵੀਡੀਓ ਚ ਐਂਡ ਤੱਕ ਤੁਸੀਂ ਬਣੇ ਰਹੋ ਤੇ ਇਸ ਤੋਂ ਸੌਖਾ ਤਰੀਕਾ ਤੁਹਾਨੂੰ ਜਿਹੜਾ ਹੈਗਾ ਹੈ ਨਾ ਉਹ ਕੋਈ ਵੀ ਨਹੀਂ ਲੱਗੂਗਾ। ਇੱਦਾਂ ਰੱਖ ਲੈਣਾ। ਦੇਖੋ ਆਹ ਜਿਹੜਾ ਕੱਪੜਾ ਆਪਾਂ ਨੇ ਇਹ ਵੀ ਇੱਦਾਂ ਸਿੱਧਾ ਰੱਖਣਾ ਤੇ ਇੱਦਾਂ ਇਹਦੇ ਉੱਪਰ ਬਾਜੂ ਵੀ ਸਿੱਧਾ ਰੱਖਣਾ, ਠੀਕ ਹੈ। ਹੁਣ ਇਹਦੇ ਉੱਪਰ ਆਪਾਂ ਨਾਰਮਲੀ ਜਿਵੇਂ ਸਿਲਾਈ ਲਗਾਉਣੀ ਹੈ, ਠੀਕ ਹੈ, ਜਿਹੜੇ ਕਿ ਆਪਾਂ ਨੇ ਵਲ ਦੱਬੇ ਆ ਉਸੇ ਸਿਲਾਈ ਦੇ ਉੱਪਰ ਵੀ ਆਪਾਂ ਸਿਲਾਈ ਲਾ ਸਕਦੇ ਹਾਂ, ਠੀਕ ਹੈ। ਹੁਣ ਇਸ ਨੂੰ ਇੱਦਾਂ ਆਪਾਂ ਨੇ ਬਾਹਰ ਕੱਢ ਲੈਣਾ ਇਸ ਕੱਪੜੇ ਨੂੰ, ਠੀਕ ਹੈ। ਤੇ ਉਸ ਤੋਂ ਬਾਅਦ ਇਸ ਨੂੰ ਇੱਦਾਂ ਅੰਦਰ ਫੋਲਡ ਕਰਾਂਗੇ, ਦੇਖੋ, ਤੇ ਵਾਪਸ ਉਸੇ ਸਿਲਾਈ ਦੇ ਉੱਪਰ ਆਪਾਂ ਨੇ ਇਸ ਨੂੰ ਫੋਲਡ ਕਰ ਦੇਣਾ ਜਿਹੜੀ ਕਿ ਸਭ ਤੋਂ ਪਹਿਲਾਂ ਆਪਾਂ ਨੇ ਸਿਲਾਈ ਲਗਾਈ ਹੈ। ਸਾਰੀਆਂ ਸਿਲਾਈਆਂ ਉਹਦੇ ਉੱਪਰ ਹੀ ਆਪਾਂ ਨੇ ਲਗਾਉਣੀਆਂ, ਠੀਕ ਹੈ। ਹੁਣ ਚਾਹੋ ਤਾਂ ਤੁਸੀਂ ਇਸ ਪੱਟੀ ਨੂੰ ਪਹਿਲਾਂ ਹੀ ਪ੍ਰੈਸ ਨਾਲ, ਠੀਕ ਹੈ, ਤਹਿ ਲਗਾ ਕੇ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਇਹਨੂੰ ਸੈੱਟ ਕਰਕੇ ਰੱਖ ਸਕਦੇ ਹੋ, ਨਹੀਂ ਤਾਂ ਨਾਲ ਦੇ ਨਾਲ ਆਪਾਂ ਇਸ ਨੂੰ ਮੋੜ ਕੇ ਇੱਦਾਂ ਲਗਾ ਲੈਣਾ।
ਠੀਕ ਹੈ। ਉਰੇ ਤੋਂ ਆਪਾਂ ਇਸ ਨੂੰ ਕਟਿੰਗ ਕਰ ਲੈਣਾ। ਓਕੇ, ਤੇ ਹੁਣ ਦੇਖ ਸਕਦੇ ਹੋ ਤੁਸੀਂ ਤੇ ਬਾਜੂ ਆਪਣੀ ਰੈਡੀ ਹੈ। ਹੁਣ ਆਪਾਂ ਇਹਨੂੰ ਬੰਦ ਕਰਨਾ, ਬੰਦ ਕਿਵੇਂ ਕਰਨਾ ਉਹ ਵੀ ਤੁਹਾਨੂੰ ਮੈਂ ਹੁਣ ਦੱਸਦੀ ਹਾਂ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹਨੂੰ ਇਦਾਂ ਫੋਲਡ ਕਰ ਲੈਣਾ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਕਮੀਜ਼ ਦਾ ਮੋਢਾ ਨਾਪਾਂਗੇ, ਠੀਕ ਹੈ। ਕਮੀਜ਼ ਦਾ ਮੋਢਾ ਨਾਪ ਲੈਣਾ ਕਿ ਕਿੰਨਾ ਆਪਣੇ ਕੋਲ ਤਿਆਰ ਹੈ। ਹੁਣ ਜਿਵੇਂ ਕਿ ਕਮੀਜ਼ ਦਾ ਮੋਢਾ ਆਪਣੇ ਕੋਲ ਹੈਗਾ ਆ ਨੌ ਇੰਚ, ਠੀਕ ਹੈ, ਨੌ ਇੰਚ ਆਪਣੇ ਕੋਲ ਕਮੀਜ਼ ਦਾ ਮੋਢਾ, ਠੀਕ ਹੈ, ਰੈਡੀ ਹੈ ਤੇ ਨੌ ਇੰਚ ਹੀ ਆਪਾਂ ਨੇ ਰੈਡੀ ਕਰਨਾ। ਹੁਣ ਇਹ ਚੀਜ਼ ਆਪਾਂ ਨੇ ਟੋਟਲ ਜਿਹੜੀ ਹੈ ਨਾਪ ਲੈਣੀ ਹੈ, ਠੀਕ ਹੈ, ਕਿ ਆਪਣੇ ਕੋਲ ਕਿੰਨੀ ਆ ਰਹੀ ਹੈ। ਆਪਣੇ ਕੋਲ ਇਹ ਆ ਰਹੀ ਹੈ ਦਸ ਇੰਚ, ਠੀਕ ਹੈ, ਤੇ ਦਸ ਇੰਚ ਹੀ ਆਪਾਂ ਨੇ ਮੋਢਾ ਰੱਖ ਲੈਣਾ। ਨੌ ਇੰਚ ਆਪਾਂ ਨੇ ਤਿਆਰ ਕਰਨਾ, ਠੀਕ ਹੈ, ਦਸ ਇੰਚ ਹੀ ਆਪਾਂ ਨੇ ਰੱਖ ਲੈਣਾ ਤੇ ਸੈਂਟਰ ਵਿੱਚ ਆਪਾਂ ਇਦਾਂ ਕੱਟ ਲਗਾ ਲੈਣਾ, ਠੀਕ ਹੈ। ਬਿਲਕੁਲ ਮੋਢੇ ਦੇ ਸੈਂਟਰ 'ਚ ਆਪਾਂ ਇਦਾਂ ਕੱਟ ਲਗਾ ਲਵਾਂਗੇ ਹਲਕਾ ਜਿਹਾ, ਠੀਕ ਹੈ। ਉਸ ਤੋਂ ਬਾਅਦ ਹੁਣ ਇਹ ਜਿਹੜਾ ਬਾਜੂ ਹੈ ਨਾ, ਇਸ ਦੀ ਕੋਈ ਫਿਟਿੰਗ ਹੁੰਦੀ ਨਹੀਂ, ਠੀਕ ਹੈ। ਇਹਦੀ ਫਿਟਿੰਗ ਆਪਾਂ ਨੇ ਬਸ ਇੱਥੋਂ ਮੂਹਰੇ ਤੋਂ ਕਫ ਤੋਂ, ਠੀਕ ਹੈ, ਇਦਾਂ ਲਾਉਣੀ ਹੈ। ਤੇ ਹੁਣ ਇਹ ਦੇਖਣਾ ਕਿ ਆਪਾਂ ਨੇ ਕਿੰਨੀ ਖੁੱਲੀ ਰੱਖਣੀ ਹੈ। ਇਹ ਇਹ ਆਪਾਂ ਰੱਖ ਲਵਾਂਗੇ ਸਾਢੇ ਪੰਜ ਇੰਚ, ਠੀਕ ਹੈ, ਸਾਢੇ ਪੰਜ ਇੰਚ ਆਪਾਂ ਇਦਾਂ, ਜਿਵੇਂ ਕਿ ਇਹ ਸਿਲਾਈ ਹੈ, ਇਹਨੂੰ ਬਰਾਬਰ ਕਰਕੇ ਰੱਖਾਂਗੇ ਆਪਾਂ ਤੇ ਇਦਾਂ ਇਹ ਸਿਲਾਈ ਆਪਾਂ ਨੇ ਹਾਫ ਹਾਫ ਇੰਚ ਦਾ ਮਾਰਜਨ ਲੈਂਦੇ ਹੋਏ ਇਦਾਂ ਲਗਾ ਦੇਣੀ ਹੈ, ਠੀਕ ਹੈ, ਨੀਚੇ ਤੋਂ ਲੈ ਕੇ ਮੋਢੇ ਤੱਕ। ਤੇ ਹੁਣ ਆਪਾਂ ਸਿਲਾਈ ਲਗਾ ਕੇ ਇਸ ਨੂੰ ਬੰਦ ਕਰ ਲਵਾਂਗੇ। ਦੇਖੋ ਹੁਣ ਕੀ ਕਰਾਂਗੇ ਆਪਾਂ, ਜਿਹੜਾ ਆਪਾਂ ਨੇ ਇਹ ਸੈਂਟਰ ਵਿੱਚ ਕੱਟ ਲਗਾਇਆ, ਠੀਕ ਹੈ, ਜਿਹੜਾ ਸੈਂਟਰ ਵਿੱਚ ਆਪਾਂ ਨੇ ਕੱਟ ਲਗਾਇਆ, ਇਸ ਦਾ ਆਪਾਂ ਨੇ ਕੀ ਕਰਨਾ, ਇਸ ਨੂੰ ਆਪਾਂ ਨੇ ਦੇਖੋ ਜਿਵੇਂ ਕਿ ਆਪਾਂ ਨੇ ਦਸ ਇੰਚ ਮੋਢਾ ਹੀ ਰੱਖ ਲਿਆ। ਹੁਣ ਇਸ ਕੱਟ ਦੇ ਉੱਪਰ ਆਪਾਂ ਨੇ ਇਦਾਂ ਛੋਟੀਆਂ-ਛੋਟੀਆਂ ਦੋ ਚੁੰਨਟਾਂ ਪਾ ਦੇਣੀਆਂ ਹਾਫ ਹਾਫ ਇੰਚ ਦੀਆਂ, ਤੇ ਇਸ ਮੋਢੇ ਨੂੰ ਆਪਾਂ ਨੇ ਨੌ ਇੰਚ ਹੀ ਰੈਡੀ ਕਰਨਾ, ਠੀਕ ਹੈ। ਹੁਣ ਇਹ ਸੈਂਟਰ ਵਾਲੇ ਕੱਟ ਦੇ ਉੱਪਰ ਆਪਾਂ ਨੇ ਇਹ ਹਾਫ ਹਾਫ ਇੰਚ ਦਾ, ਠੀਕ ਹੈ, ਦੋਨੋਂ ਪਾਸੇ ਇੱਕ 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 ਵਲ, ਠੀਕ ਹੈ, ਦੱਬ ਦੇਣਾ ਬਿਲਕੁਲ ਸੈਂਟਰ ਵਾਲੇ ਕੱਟ ਦੇ ਉੱਪਰ, ਤੇ ਹਾਫ ਇੰਚ ਹੀ ਆਪਾਂ ਇਧਰੋਂ ਲੈ ਲੈਣਾ, ਠੀਕ ਹੈ। ਇਦਾਂ ਇਦਾਂ ਸੈਂਟਰ ਦੇ ਵਿੱਚ ਆਪਾਂ ਨੇ ਇਹ ਵਲ ਜਿਹੜਾ ਹੈਗਾ ਦੱਬ ਦੇਣਾ, ਠੀਕ ਹੈ। ਤੇ ਹੁਣ ਆਪਾਂ ਨੇ ਫਰੰਟ ਦੀ ਕਾਟ ਪਾ ਲੈਣੀ ਹੈ ਬਾਜੂ ਦੇ ਵਿੱਚ, ਕਿਉਂਕਿ ਫਰੰਟ ਦੀ ਕਾਟ ਆਪਾਂ ਨੇ ਨਹੀਂ ਪਾਈ ਹੋਈ, ਠੀਕ ਹੈ। ਤੇ ਹੁਣ ਆਪਾਂ ਨੇ ਬਾਜੂ ਕਮੀਜ਼ ਦੇ ਨਾਲ, ਠੀਕ ਹੈ, ਅਟੈਚ ਕਰ ਲੈਣਾ, ਤੇ ਕਮੀਜ਼ ਦੇ ਨਾਲ ਅਟੈਚ ਕਰਕੇ ਮੈਂ ਫਿਰ ਤੁਹਾਨੂੰ ਦਿਖਾਉਣੀ ਆ ਕਿ ਇਹ ਕਿੱਦਾਂ ਦਾ ਰੈਡੀ ਹੋਇਆ। ਹੁਣ ਇਹ ਜਿਹੜਾ ਤੁਹਾਡਾ ਕੱਟ ਹੈ ਇਹ ਬਿਲਕੁਲ ਮੋਢੇ ਦੀ ਸਿਲਾਈ ਦੇ ਨਾਲ ਮਿਲੂਗਾ, ਠੀਕ ਹੈ। ਜਿਹੜਾ ਆਪਾਂ ਨੇ ਮੋਢੇ ਦੇ ਸੈਂਟਰ 'ਚ ਇਹ ਕੱਟ ਰੱਖਿਆ ਸੀ, ਤੇ ਮੋਢਾ ਆਪਾਂ ਨੇ ਨੌ ਇੰਚ ਹੀ ਤਿਆਰ ਕਰ ਲਿਆ, ਕਿਉਂਕਿ ਆਪਣੇ ਕੋਲ ਦਸ ਸੀ ਤਾਂ ਆਪਾਂ ਨੇ ਨੌ ਇੰਚ ਰੈਡੀ ਕਰਨਾ ਸੀ। ਇਹ ਆਪਣੇ ਕੋਲ ਦਸ ਸੀਗਾ ਸਾਰਾ, ਤੇ ਉਰੇ ਆਪਾਂ ਨੇ ਦੋ ਪਲੇਟਾਂ ਦਬਾ ਕੇ ਇਸ ਨੂੰ ਨੌ ਇੰਚ ਕਰ ਲੈਣਾ, ਕਿਉਂਕਿ ਇਹ ਪਲੇਟਾਂ ਪਾਉਣ ਦੀ ਵਜ੍ਹਾ ਇਹ ਹੈ ਕਿ ਜਦੋਂ ਤੁਸੀਂ ਉਰੇ ਪਲੇਟਾਂ ਨਹੀਂ ਪਾਉਂਦੇ, ਠੀਕ ਹੈ, ਇੱਧਰੋਂ ਬਾਜੂ ਦੀ ਫਿਟਿੰਗ ਜਿੰਨਾ ਤੁਹਾਡੇ ਕੋਲ ਮੋਢਾ ਹੁੰਦਾ ਉਨਾ ਰੱਖ ਲੈਂਦੇ ਹੋ, ਫਿਰ ਇਹ ਚੀਜ਼ ਜਿਹੜੀ ਹੈਗੀ ਨਾ ਤੁਹਾਡੀ ਇਹਦੀ ਸ਼ੇਪ ਨਹੀਂ ਆਉਂਦੀ, ਫਿਰ ਇਹ ਤਿਰਛੀ ਚਲੀ ਜਾਂਦੀ ਆ, ਤੇ ਇਹ ਸਿਲਾਈ ਆਪਾਂ ਨੇ ਸਿੱਧੀ ਹੀ ਰੱਖਣੀ ਹੁੰਦੀ ਆ, ਤਾਂ ਹੀ ਪਫ ਬਾਜੂ ਦੀ ਸਹੀ ਫਿਟਿੰਗ ਆਉਂਦੀ ਹੈ ਤੇ ਤਾਂ ਹੀ ਸਹੀ ਸ਼ੇਪ ਆਉਂਦੀ ਹੈ, ਠੀਕ ਹੈ। ਤਾਂ ਇਹ ਜਿਹੜੇ ਵਾਲ ਆ ਉਰੇ ਦੱਬਣੇ ਜ਼ਰੂਰੀ ਹੈ ਇਹਦੇ ਵਿੱਚ, ਤੇ ਇਹ ਤੁਸੀਂ ਜ਼ਰੂਰ ਦੱਬਣੇ ਆ, ਠੀਕ ਹੈ। ਤੇ ਦੋਸਤੋ ਦੇਖ ਸਕਦੇ ਹੋ ਤੁਸੀਂ ਲੱਗਣ ਤੋਂ ਬਾਅਦ, ਠੀਕ ਹੈ, ਇਹ ਬਾਜੂ ਆਪਣੇ ਇਦਾਂ ਆਏਗੀ ਲੁੱਕ, ਠੀਕ ਹੈ। ਤੇ ਇੱਧਰ ਵਾਲਾ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸੋ ਦੋਸਤੋ ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਆਹ ਜਿਹੜੇ ਵਾਲ ਆਪਾਂ ਨੇ ਦੱਬੇ ਸੀਗੇ ਦੇਖੋ ਬਿਲਕੁਲ ਸਿਲਾਈ ਦੇ ਨਾਲ ਇਹ ਮੋਢੇ ਦੇ ਉੱਪਰ ਆਉਣਗੇ ਤੁਹਾਡੇ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਲੀਵਸ ਦਾ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ ਤੇ ਕਿੰਨੀਆਂ ਆਸਾਨ ਲੱਗੀਆਂ ਤੁਹਾਨੂੰ ਇਹ ਬਣਾਉਣੀਆਂ। ਬਾਕੀ ਜੇ ਤੁਸੀਂ ਬਟਨ ਵਾਲੀਆਂ ਵੀ ਸਿੱਖਣਾ ਚਾਹੁੰਦੇ ਹੋ, ਠੀਕ ਹੈ, ਕਿ ਬਟਨ ਵਾਲੇ ਕਫ ਜਿਹੜੇ ਹੈਗੇ ਕਿੱਦਾਂ ਲੱਗਦੇ ਆ, ਤੇ ਕਮੈਂਟ ਕਰਕੇ ਦੱਸਿਓ, ਮੈਂ ਤੁਹਾਡੇ ਲਈ ਉਹ ਵੀ ਵੀਡੀਓ ਜ਼ਰੂਰ ਬਣਾਉਂਗੀ। ਸੋ ਮਿਲਦੇ ਹਾਂ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।